ਲੈ ਵੀ ਇਹ ਹੈਗਾ ਸ਼ਾਮ ਦਾ ਵਿਊ TRIUND Trek ਦਾ। ਹਜੇ ਹੁਣੀ ਹੁਣੀ ਸੂਰਜ ਛਿਪਿਆ ਹੈਗਾ, ਸੂਰਜ ਹੁਣੀ ਛਿਪਿਆ ਹਜੇ, ਹਨਾ। ਦੇਖ ਸਕਦੇ ਹੋ ਬਈ, ਦੇਖਦੇ ਰਹੋ। ਟੈਂਟ ਵਗੈਰਾ ਲੱਗ ਚੁੱਕੇ ਨੇ ਤੇ 8 ਕੁ ਵਜੇ ਬਈ ਕਹਿੰਦੇ ਖਾਣੇ ਦਾ ਟਾਈਮ ਆ। ਇੱਧਰ ਦੁਕਾਨਾਂ ਵੀ ਨੇ, ਦੁਕਾਨਾਂ ਤੋਂ ਵੀ ਤੁਸੀਂ ਲੈ ਕੇ ਖਾ ਸਕਦੇ ਹੋਗੇ ਜੇ ਪਰ ਕੋਸਟਲੀ ਆ ਯਾਰ। ਚਲੋ ਉਹਨਾਂ ਦੇ ਨਾਲ ਕਰਿਆ ਹੋਇਆ ਨਾ ਵਿੱਚ ਆਪਾਂ ਨੇ, ਤਾਂ ਕਰਕੇ ਬਈ ਦੇਖੋ, ਦੇਖੀ ਚੱਲੋ। ਤੇ ਇਹਦੇ ਵੀ ਤਿੰਨ ਸਟੈਪ ਨੇ ਹਨਾ ਇਹਦੇ TRIUND Trek ਦੇ ਵੀ।
ਹਾਂ।
ਇਹ ਪਹਿਲਾ ਸਟੈਪ ਇਹ ਹੋ ਗਿਆ, ਅਸੀਂ ਉਹ ਤੇ ਦੂਜੇ ਸਟੈਪ ਦੇ ਉੱਤੇ ਆ ਗਏ। ਹੁਣ ਦਿਖਾਉਣੇ ਉਹ ਵੀ ਸਟੈਪ, ਦੇਖ ਸਕਦੇ ਹੋ ਸ਼ਾਮ ਵੇਲੇ ਦਾ। ਹਜੇ ਹੋਰ ਇਸ ਤੋਂ ਵੱਧ ਸ਼ਾਮ ਜਦੋਂ ਹੋਊਗੀ ਤੁਹਾਨੂੰ ਉਹ ਵੀ ਦਿਖਾਵਾਂਗੇ ਹਨੇਰੇ ਦੇ ਵਿੱਚ, ਹਨਾ, ਵੀ ਨਜ਼ਾਰੇ ਕੀ ਕੀ ਨੇ ਹਨੇਰੇ ਦੇ। ਸ਼ਾਮ ਨੂੰ ਕਿਵੇਂ ਉਰੇ ਲਾਈਟ ਦਾ ਜੁਗਾੜ ਹੋਊਗਾ, ਕੀ ਕੁਛ ਹੋਊਗਾ, ਤੁਹਾਨੂੰ ਉਹ ਵੀ ਦਿਖਾਵਾਂਗੇ। ਲੈ ਵੀ ਥੱਲੋਂ ਦੇਖ ਸਕਦੇ ਹੋ ਪਹਿਲੇ ਸਟੈਪ ਦੀਆਂ ਝਲਕੀਆਂ ਤੇ ਆ ਗਿਆ ਦੂਜਾ ਸਟੈਪ, ਦੇਖ ਸਕਦੇ ਹੋ। ਇੱਥੇ ਵੀ ਟੈਂਟ ਲਾਤੇ, ਦਮ ਚੜ੍ਹ ਜਾਂਦਾ ਪੂਰਾ। ਤੇ ਇੱਧਰ ਬਾਈ ਖਾਣਾ ਵੀ ਉਰੇ ਆਪਦਾ ਬਣਾ ਕੇ ਖਾ ਸਕਦੇ ਹੋ ਤੁਸੀਂ, ਇਹੋ ਜਿਹੀ ਗੱਲ ਨਹੀਂ ਹੈਗੀ। ਆ ਜਾ, ਆਇਆ ਦੇਵ। ਲੈ ਵੀ ਇਹ ਦੂਜਾ ਸਟੈਪ ਸੀਗਾ ਤੇ ਅੱਗੇ ਹੈਗਾ ਤੀਜਾ, ਦੇਖ ਸਕਦੇ ਹੋ। ਇੱਥੇ ਬੰਦੇ ਘੱਟ ਤੇ ਗਾਈਆਂ ਵੱਧ ਨੇ, ਦਮ ਚੜ੍ਹ ਜਾਂਦਾ ਵੇ ਹਨਾ ਥੋੜ੍ਹੇ ਜਿਹੇ ਨਾਲ ਹੀ, ਦੇਖ ਸਕਦੇ ਹੋ। ਇਹ ਤੀਜਾ ਸਟੈਪ ਆ। ਬਾਕੀ ਸ਼ਾਮ ਦਾ ਤੁਹਾਨੂੰ ਨਜ਼ਾਰਾ ਦਿਖਾਵਾਂਗੇ ਨਾ ਕੀ ਹੁੰਦਾ ਗਾ, ਬਣੇ ਰਹੋ ਵੀਡੀਓ ਦੇ ਵਿੱਚ। ਤੁਹਾਨੂੰ TRIUND Trek ਦੀ ਆਪਾਂ ਦਿਖਾਉਣੇ ਆਗੇ। ਆਪਣੇ ਨਾਲ ਹਰਦੇਵ ਬਾਈ ਹੈਗਾ, ਬੱਬੂ ਹੈਗਾ ਤੇ ਪੰਡਤ ਆ।
ਪੂਰਾ ਸਾਹ ਚੜ੍ਹਿਆ ਹੋਇਆ ਹੁਣ।
ਸਾਹ ਚੜ੍ਹ ਜਾਂਦਾ ਮਾੜੇ ਜਿਹੇ ਨਾਲ ਹੀ। ਤੁਸੀਂ ਐਂ ਦੇਖੋ, ਅਸੀਂ ਉਹ ਉੱਥੋਂ ਇੱਥੇ ਕਿੱਦਾਂ ਆਏ ਹੋਵਾਂਗੇ।
ਬਹੁਤ ਔਖੇ ਆਏ ਆ।
ਬਹੁਤ ਔਖੇ ਆਏ ਆਂਗੇ। ਚਲੋ ਕੋਈ ਗੱਲ ਨਹੀਂ ਨਾ, ਇਹ ਔਖੀਆਂ ਸੌਖੀਆਂ ਰਾਹਾਂ ਡਰ ਕੇ ਆਗੇ ਜੀਤ ਹੈ।
ਡਰ ਕੇ ਆਗੇ ਜੀਤ ਹੈ।
ਰਾਹਾਂ ਹੀ ਔਖੀਆਂ ਸੌਖੀਆਂ ਹੁੰਦੀਆਂ ਨੇ, ਜ਼ਿੰਦਗੀ ਇਸ ਤੋਂ ਵੱਧ ਔਖੀ ਆ। ਲੈ, ਤੁਹਾਨੂੰ ਸ਼ਾਮ ਦਾ ਵੀ ਨਜ਼ਾਰਾ ਦਿਖਾਵਾਂਗੇ ਤੇ ਸਾਡਾ ਟੈਂਟ ਦਿਖਾਉਣਾ ਤੁਹਾਨੂੰ। ਇਹ ਸਾਡਾ ਟੈਂਟ ਆ, ਸਾਨੂੰ ਮਿਲਿਆ ਗਾ ਪੈਣ ਦੇ ਵਾਸਤੇ। ਇੱਕ ਮਿਲਿਆ ਗਾ ਬੈਗ ਜਿਹਾ ਜਿਹਦੇ ਵਿੱਚ ਪੈਣਾ, ਯਾਨੀ ਕਿ ਰਜਾਈ ਟਾਈਪ ਜਿਹਾ ਹੁੰਦਾ। ਲੈ ਵੀ, ਠੰਡ ਬਹੁਤ ਹੋ। ਲੈ ਵੀ ਇਦਾਂ ਦਾ ਟੈਂਟ ਮਿਲਿਆ। ਹੋਇਆ ਨਹੀਂ ਕੰਮ ਇਹ। ਲੈ ਵੀ ਬੱਬੂ ਕਿੱਥੇ?
ਉਹ ਇੱਧਰ ਹੀ ਗਿਆ ਤੁਹਾਡੇ ਕੋਲ।
ਲੈ ਵੀ ਇਹ ਟੈਂਟ ਮਿਲੇ ਨੇ ਸਾਨੂੰ। ਬਾਕੀ ਸ਼ਾਮ ਦਾ ਦੇਖਾਂਗੇ ਨਾ ਜਦੋਂ ਫੁੱਲ ਹਨੇਰਾ ਹੋ ਗਿਆ। ਨਹੀਂ ਨਹੀਂ, ਲਾਈਵ ਨਹੀਂ ਹੈਗਾ ਮੈਂ। ਨਜ਼ਾਰਾ ਦੇਖਾਂਗੇ ਸ਼ਾਮ ਦਾ, ਤੁਹਾਨੂੰ ਦਿਖਾਵਾਂਗੇ।